ਆਓ ਗੁਰੂ ਪਿਆਰ ਵਾਲਿਓ, ਜੋ ਸੰਗਤ ਦੇ ਸਹਿਯੋਗ ਦੇ ਸਦਕਾ ਲੜੀਵਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਆਰੰਭ ਕੀਤੀ ਹੈ, ਉਸ ਨੂੰ ਅੱਗੇ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਵਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਤੀਜਾ, ਕਾਇਆ ਸਾਧੈ ਉਰਧ ਤਪ ਕਰੈ, ਵਿੱਚੋਂ ਹਉਮੈ ਨਾ ਜਾਏ। ਕਾਇਆ ਸਾਧੈ, ਕਈ ਤਰ੍ਹਾਂ ਦੇ ਜਪ ਤਪ ਕੀਤੇ ਜਾਂਦੇ ਨੇ, ਸਿੱਧਾਂ ਦੁਆਰਾ ਕਈ ਕਈ ਦਿਨਾਂ ਦੀਆਂ ਤਪੱਸਿਆ ਕੀਤੀਆਂ ਜਾਂਦੀਆਂ ਨੇ, ਭੋਰੇ ਵਿੱਚ ਬੈਠਿਆ ਜਾਂਦਾ ਹੈ, ਪੁੱਠੇ ਤੱਕ ਲਟਕਿਆ ਜਾਂਦਾ ਹੈ, ਇਸ ਸਰੀਰ ਨੂੰ ਸਾਧਨ ਵਾਸਤੇ। ਕਾਇਆ ਸਾਧੈ ਉਰਧ ਤਪ ਕਰੈ, ਕਈ ਤਰ੍ਹਾਂ ਦੇ ਤਪ ਕਰਦਾ ਹੈ, ਵਿੱਚੋਂ ਹਉਮੈ ਨਾ ਜਾਏ। ਜੇ ਕੋਈ ਤਪ ਕਰਦਾ ਹੈ, ਹਠ ਕਰਦਾ ਹੈ, ਤੇ ਉਹਦੇ ਅੰਦਰ ਇੱਕ ਹਉਮੈ ਪੈਦਾ ਹੋ ਜਾਂਦੀ ਹੈ ਕਿ ਮੈਂ ਇੰਨੇ ਮਹੀਨੇ ਤਪ ਕੀਤਾ, ਇੰਨੀ ਬਾਣੀ ਪੜ੍ਹੀ, ਇੰਨੇ ਮੈਂ ਹਠ ਕੀਤੀ। ਪਰ ਜਦੋਂ ਉਹ ਚੀਜ਼ ਇੱਕ ਬੱਧਾ ਚੱਟੀ ਵਿੱਚ ਆ ਜਾਵੇ, ਇੱਕ ਮੈਂ ਨੂੰ ਜਨਮ ਦਿੰਦੀ ਹੈ, ਫਿਰ ਉਹਦੇ ਅੰਦਰ ਹਉਮੈ ਹੋ ਜਾਂਦੀ ਹੈ ਕਿ ਮੈਂ ਇਹ ਸਭ ਕੀਤਾ। ਗੱਲ ਸੀ ਕਾਇਆ ਨੂੰ ਸਾਧਨ ਦੀ। ਕਾਇਆ ਸਾਧੈ ਉਰਧ ਤਪ ਕਰੈ, ਵਿੱਚੋਂ ਹਉਮੈ ਨਾ ਜਾਏ। ਸੁਣ ਮਨ ਮੇਰੇ ਭਜ ਸਤਿਗੁਰ ਸ਼ਰਣਾ। ਜੇ ਤੂੰ ਕਾਇਆ ਹੀ ਸਾਧਨੀ ਹੈ, ਕਾਇਆ ਨੂੰ ਪਵਿੱਤਰ ਕਰਨਾ ਹੈ, ਹੇ ਮੇਰੇ ਮਨਾ ਸੁਣਨਾ ਕਰ, ਭਜ ਸਤਿਗੁਰ ਸ਼ਰਣਾ, ਗੁਰੂ ਦੀ ਸ਼ਰਨ ਵਿੱਚ ਜਾ ਕੇ ਬੈਠ। ਤੇ ਗੁਰੂ ਦੀ ਸ਼ਰਨ ਵਿੱਚ ਬੈਠਾਂਗੇ, ਗੁਰ ਪ੍ਰਸਾਦੀ ਛੁੱਟੀਐ ਬਿਖ ਭੌਜਲ ਸ਼ਬਦ ਤਰਣਾ। ਤੇ ਜਦੋਂ ਗੁਰੂ ਦੀ ਸੰਗਤ ਵਿੱਚ ਜਾ ਕੇ ਬੈਠਾਂਗੇ ਤੇ ਫਿਰ ਹੋਏਗਾ ਕਿ ਇਹ ਸੰਸਾਰ ਵਿੱਚੋਂ ਸਾਡਾ ਤਰਨਾ ਹੋ ਜਾਵੇਗਾ। ਭਾਵ ਕਿ ਸੰਸਾਰ ਇੱਕ ਸਮੁੰਦਰ ਦੇ ਨਿਆਈ ਹੈ, ਭਵ ਸਾਗਰ ਇੱਕ ਸਾਗਰ ਹੈ। ਇਸ ਨੂੰ ਨਾਮ ਦੇ ਸਹਾਰੇ ਦੇ ਨਾਲ, ਬਾਣੀ ਦੇ ਸਹਾਰੇ ਦੇ ਨਾਲ ਅਸੀਂ ਤਰ ਸਕਨੇ ਹਾਂ। ਰਹਾਉ। ਤ੍ਰੈ ਗੁਣ ਸਭਾ ਧਾਤ ਹੈ, ਦੂਜਾ ਭਉ ਵਿਕਾਰ। ਤ੍ਰੈ ਗੁਣ, ਪਰਮਾਤਮਾ ਦੇ ਗੁਣਾਂ ਨੂੰ ਛੱਡ ਕੇ ਬਾਕੀ ਸਾਰੇ ਜਿੰਨੇ ਵੀ ਆਪਾਂ ਕੰਮਕਾਰ ਕਰਨੇ ਆ, ਦੁਨਿਆਵੀ ਧੰਦੇ ਵਿੱਢੇ ਹੋਏ ਨੇ, ਸਭ ਕੁਝ ਖੁਆਰ ਹੈ। ਦੂਜਾ ਭਉ ਵਿਕਾਰ, ਪਰਮਾਤਮਾ ਨੂੰ ਛੱਡ ਕੇ, ਇੱਕ ਅਸਲ ਸਚਾਈ ਨੂੰ ਛੱਡ ਕੇ ਜਿੰਨੇ ਵੀ ਅਸੀਂ ਦੁਨਿਆਵੀ ਗੁਰੂ ਬਣਾਏ ਹੋਏ ਨੇ ਜਾਂ ਧਾਰਨ ਕੀਤੇ ਹੋਏ ਨੇ, ਇਹ ਸਾਰੇ ਵਿਕਾਰਾਂ ਨੂੰ ਜਨਮ ਦਿੰਦੇ ਨੇ। ਪੰਡਿਤ ਪੜੈ ਬੰਧਨ ਮੋਹ ਮਾਧਾ, ਨ ਬੁਝੈ ਵਿਖਿਆ ਪਿਆਰ। ਪੰਡਿਤ ਪੜੈ ਬੰਧਨ ਮੋਹ ਬਾਧਾ। ਕਈ ਤਰ੍ਹਾਂ ਦੇ ਪੰਡਿਤ ਨੇ, ਵੱਡੇ ਵੱਡੇ ਵਿਖਿਆਨ ਕਰਦੇ ਨੇ, ਵੱਡਾ ਵੱਡਾ ਜਪਣ ਕਰਦੇ ਨੇ, ਤੇ ਉਹ ਅਖੀਰ ਕੀ ਹੈ, ਮਾਇਆ ਦੇ ਮੋਹ ਵਿੱਚ ਇਹਨਾਂ ਧੰਦਿਆਂ ਵਿੱਚ ਬੱਧੇ ਹੋਏ ਨੇ। ਨ ਬੁਝੈ ਵਿਖਿਆ ਪਿਆਰ, ਤੇ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ, ਸੋਝੀ ਨਹੀਂ ਆਉਂਦੀ, ਬੂਝ ਨਹੀਂ ਆਉਂਦੀ ਕਿ ਪਰਮਾਤਮਾ ਦਾ ਅਸਲੀ ਪਿਆਰ ਹੈ ਕੀ।
ਸਤਿਗੁਰ ਮਿਲਿਆ ਤ੍ਰਿਕੁਟੀ ਛੁਟੈ। ਜੇ ਗੁਰੂ ਮਿਲ ਜਾਵੇ, ਗੁਰੂ ਦੀ ਮਿਹਰ ਹੋ ਜਾਵੇ, ਬਾਣੀ ਸਾਨੂੰ ਸਮਝ ਆ ਜਾਵੇ, ਤ੍ਰਿਕੁਟੀ ਛੁਟੈ। ਤ੍ਰਿਕੁਟੀ ਭਾਵ ਕਿ ਕਈ ਤਰ੍ਹਾਂ ਦੀ ਸਾਡੀ ਤ੍ਰਿਸ਼ਨਾ ਖਤਮ ਹੋ ਜਾਵੇ, ਮੁੱਕ ਜਾਵੇ। ਚੌਥਾ ਪਦ ਮੁਕਤ ਦਵਾਰ, ਤੇ ਸਾਡੇ ਅੰਦਰ ਉਹ ਦਵਾਰ ਖੁੱਲ ਜਾਵੇ ਜਿਸ ਦੇ ਰਾਹੀਂ ਉਹ ਵਾਹਿਗੁਰੂ ਦੇ ਨਾਲ ਸੁਰਤ ਜੁੜ ਜਾਂਦੀ ਹੈ। ਗੁਰ ਤੇ ਮਾਰਗ ਪਾਈਐ ਚੁੱਕੈ ਮੋਹ ਗੁਬਾਰ। ਤੇ ਜਿਨ੍ਹਾਂ ਨੇ ਆਪਣਾ ਮਾਰਗ, ਆਪਣਾ ਰਸਤਾ ਗੁਰੂ ਦੇ ਅਨੁਸਾਰ ਧਾਰਨ ਕਰ ਲਿਆ ਹੈ, ਗੁਰੂ ਦੇ ਕਹੇ ਮੁਤਾਬਕ ਬਣਾ ਲਿਆ ਹੈ, ਚੁੱਕੈ ਮੋਹ ਗੁਬਾਰ, ਉਹਨਾਂ ਦੇ ਸਾਰੇ ਵਿਕਾਰ ਜਿੰਨੇ ਮੋਹ ਧੰਦੇ ਨੇ ਮਿਟ ਜਾਂਦੇ ਨੇ। ਉਹ ਹਰ ਕੰਮ ਵਿੱਚ ਗੁਰੂ ਨੂੰ ਪਹਿਲ ਰੱਖਦੇ ਨੇ, ਗੁਰੂ ਦੀ ਘਰ ਦੀ ਸੋਭਾ ਅਤੇ ਸੇਵਾ ਨੂੰ ਧਾਰਨ ਕੇ ਰੱਖਦੇ ਨੇ। ਸ਼ਬਦ ਮਰੈ ਤਾਂ ਉਧਰੈ। ਇਹ ਸੰਸਾਰ ਚੋਂ ਸ਼ਬਦ ਦੇ ਰਾਹੀਂ, ਕਿਉਂਕਿ ਜਿੰਨਾ ਚਿਰ ਅਸੀਂ ਆਤਮਿਕ ਤੌਰ ਤੇ ਵਾਹਿਗੁਰੂ ਦਾ ਨਾਲ ਨਹੀਂ ਜੁੜਦੇ, ਸ਼ਬਦ ਮਰੈ ਤਾਂ ਉਧਰੈ ਪਾਏ ਮੋਖ ਦਵਾਰ। ਸ਼ਬਦ ਦੇ ਉੱਤੇ ਮਰਾਂਗੇ, ਭਾਵ ਕਿ ਸ਼ਬਦ ਨੂੰ ਜ਼ਿੰਦਗੀ ਵਿੱਚ ਲਾਗੂ ਕਰਾਂਗੇ, ਪਾਏ ਮੋਖ ਦਵਾਰ ਤੇ ਤੁਹਾਨੂੰ ਮੋਕਸ਼ ਦੀ ਪ੍ਰਾਪਤੀ ਹੋਵੇਗੀ। ਗੁਰ ਪ੍ਰਸਾਦੀ ਮਿਲ ਰਹੈ ਸਚ ਨਾਮ ਕਰਤਾਰ। ਗੁਰ ਪ੍ਰਸਾਦੀ, ਗੁਰੂ ਦੀ ਮਿਹਰ ਹੋ ਜਾਵੇ, ਗੁਰੂ ਦੀ ਕਿਰਪਾ ਹੋ ਜਾਵੇ, ਮੈਂ ਵਾਹਿਗੁਰੂ ਦੇ ਨਾਲ ਮਿਲਿਆ ਰਵਾਂ। ਸੱਚ ਨਾਮ ਕਰਤਾਰ, ਉਹ ਕਰਤੇ ਦਾ ਜਿਹੜਾ ਸਭ ਕੁਝ ਕਰਨ ਦੇ ਯੋਗ ਹੈ, ਉਹਦਾ ਨਾਮ ਹੀ ਸਭ ਕੁਝ ਕਰਤਾਰ ਹੈ। ਇਹਾ ਮਨੁਆ ਅਤ ਸਬਲ ਹੈ, ਛੱਡੇ ਨਾ ਕਿਤੈ ਉਪਾਏ। ਇਹ ਮਨੁਆ, ਐਸੇ ਕਰਤਾਰ ਨੂੰ ਧਾਰਨ ਕਰ ਜਿਹੜਾ ਕਿਤੇ ਵੀ ਤੇਰਾ ਸਾਥ ਨਹੀਂ ਛੱਡਦਾ। ਦੂਜੈ ਭਾਏ ਦੁੱਖ ਲਾਇਂਦਾ ਬਹੁਤੀ ਦੇ ਸਜਾਏ। ਜੇ ਤੂੰ ਉਸ ਵਾਹਿਗੁਰੂ ਦੇ ਅਸਲ ਘਰ ਨੂੰ ਛੱਡ ਕੇ ਦੂਜੇ ਘਰਾਂ ਦੇ ਨਾਲ ਜੁੜਿਆ ਰਿਹਾ, ਅੰਤ ਵੇਲੇ ਤੈਨੂੰ ਦੁੱਖ ਹੋਵੇਗਾ ਤੇ ਬਹੁਤੀ ਦੇ ਸਜਾਏ, ਤੇ ਤੈਨੂੰ ਆਪਣੇ ਮਾੜੇ ਕੰਮਾਂ ਕਰਕੇ ਸਜ਼ਾਵਾਂ ਦਾ ਧਾਰਨੀ ਹੋ ਜਾਵੇਗਾ। ਨਾਨਕ ਨਾਮ ਲੱਗੇ ਸੇ ਉਬਰੇ। ਜਿਹੜੇ ਨਾਮ ਨਾਲ ਲੱਗਣਗੇ ਉਹ ਇਸ ਸੰਸਾਰ ਵਿੱਚ ਉਭਰ ਜਾਣਗੇ, ਪਾਰ ਉਤਾਰਾ ਹੋ ਜਾਵੇਗਾ। ਹਉਮੈ ਸ਼ਬਦ ਗਵਾਏ, ਤੇ ਕਈ ਆਪਣੀ ਹਉਮੈ ਦੇ ਵਿੱਚ ਹੀ ਸਾਰਾ ਕੁਝ ਸੰਸਾਰ ਤੇ ਗਵਾ ਕੇ ਚਲੇ ਜਾਂਦੇ ਨੇ। ਪਾਤਸ਼ਾਹ ਕਿਰਪਾ ਕਰਨ, ਸੁਚੱਜੇ ਕਰਮ ਕਰਨ ਦੀ ਜਾਚ ਆ ਜਾਵੇ, ਸ਼ਬਦ ਦੇ ਨਾਲ ਜ਼ਿੰਦਗੀ ਜਿਉਣ ਦਾ ਵੱਲ ਆਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।